ਅੱਜ ਭਵਾਨੀਗੜ੍ਹ ਪੁਰਾਣਾ ਬਾਜ਼ਾਰ ਸਾਈਡ ਪਾਣੀ ਵਾਲੀ ਟੈਂਕੀ ਨੇੜੇ ਗੰਦਗੀ ਦੇ ਢੇਰਾਂ ਕਾਰਨ ਇਲਾਕਾ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਹਨਾਂ ਢੇਰਾਂ ਨੂੰ ਲੱਗੇ ਹੋਏ 5 ਦਿਨ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਸ ਦੌਰਾਨ ਮੁਹੱਲੇ ਵਿੱਚ ਬਦਬੂ ਫੈਲਣ ਨਾਲ ਆਉਣ ਜਾਣ ਵੀ ਬਹੁਤ ਮੁਸ਼ਕਲ ਹੋ ਗਿਆ। ਇਸ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਤੇ ਨਗਰ ਕੌਂਸਲ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਸਮਾਜ ਸੇਵੀ ਹਰਭਜਨ ਸਿੰਘ ਹੈਪੀ ਨੇ ਦੱਸਿਆ ਕਿ ਇੱਥੇ ਸਥਿਤੀ ਬੇਹੱਦ ਗੰਭੀਰ ਹੈ। ਪਾਣੀ ਵਾਲੀ ਟੈਂਕੀ ਨੇੜੇ ਕੂੜੇ ਦੇ ਢੇਰ ਨਾਲ ਨਾਲ ਅਵਾਰਾ ਪਸ਼ੂ ਵੀ ਖੜ੍ਹੇ ਰਹਿੰਦੇ ਹਨ, ਜਿਸ ਨਾਲ ਬਿਮਾਰੀ ਫੈਲਣ ਦਾ ਖਤਰਾ ਵੱਧ ਗਿਆ ਹੈ। ਉਹਨਾਂ ਦੱਸਿਆ ਕਿ ਪਾਣੀ ਖੜ੍ਹਨ ਕਾਰਨ ਗੰਦਗੀ ਵਾਲਾ ਪਾਣੀ ਪਾਈਪਾਂ ਵਿੱਚ ਮਿਲ ਕੇ ਪਾਣੀ ਪੀਣ ਨੂੰ ਪ੍ਰਭਾਵਿਤ ਕਰ ਰਿਹਾ ਹੈ। ਨਗਰ ਕੌਂਸਲ ਨੂੰ ਕਈ ਵਾਰ ਸੂਚਿਤ ਕਰਨ ਦੇ ਬਾਵਜੂਦ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਉਲਟ ਲੋਕਾਂ ਨੂੰ ਬੇਬਸੀ ਵੱਧਦੀ ਜਾ ਰਹੀ ਹੈ। ਦੂਜੇ ਪਾਸੇ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਬੌਬੀ ਸਿੰਘ ਨੇ ਸਫਾਈ ਦਿੰਦਿਆਂ ਕਿਹਾ ਕਿ ਟੈਂਕੀ ਨੇੜੇ ਮੋਟਰ ਲਗਾਉਣ ਕਾਰਨ ਗੇਟ ਟੁੱਟ ਗਿਆ ਸੀ, ਨਾਲ ਹੀ ਬਾਰਸ਼ ਹੋਣ ਕਾਰਨ ਸਫਾਈ ਕਾਰਜ ਰੁਕਿਆ ਹੋਇਆ ਹੈ। ਉਹਨਾਂ ਕਿਹਾ ਕਿ ਇੱਕ ਦੋ ਦਿਨਾਂ ਵਿੱਚ ਗੇਟ ਲਗਾ ਦਿੱਤਾ ਜਾਵੇਗਾ ਤੇ ਗੰਦਗੀ ਦੀ ਸਫਾਈ ਕਰਵਾਈ ਜਾਵੇਗੀ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਦੋ ਜਿਹੜੇ ਉਹਨਾਂ ਦੇ ਦਿਹਾੜੀ ਤੇ ਰੱਖੇ ਹੋਏ ਬੰਦੇ ਨੇ, ਉਹਨਾਂ ਨੂੰ ਘਰਾਂ 'ਚ ਭੇਜਦੇ ਨੇ ਤੇ ਸਾਡੇ ਹਸਪੀਟਲ ਦੀ ਜਿਹੜੀ ਟੀਮ ਹੈਗੀ ਸਿਹਤ ਵਿਭਾਗ ਦੀ, ਉਹ ਘਰਾਂ 'ਚ ਜਾਂਦੀ ਆ ਤੇ ਉਹ ਜਾ ਕੇ ਡੇਂਗੂ ਦਾ ਲਾਰਵਾ ਚੈੱਕ ਕਰਦੇ ਨੇ, ਲੋਕਾਂ ਦਾ ਚਲਾਨ ਕੱਟਦੇ ਨੇ। ਇੱਥੇ ਮੈਂ ਪੁੱਛਣਾ ਚਾਹੁੰਦਾ ਪ੍ਰੈਸ ਦੇ ਜ਼ਰੀਏ ਵੀ ਨਗਰ ਕੌਂਸਲ ਦਾ ਜਿਹੜਾ ਚਲਾਨ ਹੈਗਾ, ਉਹ ਕਦੋਂ ਕੱਟਿਆ ਜਾਊਗਾ? ਆਹ ਦੇਖੋ, ਆਹ ਡੇਂਗੂ ਨਹੀਂ ਹੈਗਾ, ਕੀ ਹੈਗਾ?
ਸਾਹਮਣੇ ਦੇਖ ਲਓ।
ਜੇ ਇੱਕ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਦਾ ਚਲਾਨ ਕੱਟਿਆ ਜਾ ਸਕਦਾ, ਤਾਂ ਨਗਰ ਕੌਂਸਲ ਦਾ ਚਲਾਨ ਕਦੋਂ ਕੱਟਿਆ ਜਾਊਗਾ?
ਜੀ, ਪੁਨੀਤ ਆ ਜੀ।
ਨੀਤੀ ਜੀ, ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹ ਹੈ ਜੀ, ਸਾਡੇ ਜੀ ਜਿਹੜੀ ਨਿੰਦਰ ਭਰਾ ਸੀ ਜੀ, ਪਹਿਲਾਂ ਵਾਅਦੇ ਕਰਕੇ ਗਈ ਸੀ ਵੀ ਐਂ ਐਂ ਕਰਕੇ ਇਹਦਾ ਸੀਵਰੇਜ ਵੀ ਪਾਏ, ਕੋਈ ਫਾਇਦਾ ਤਾਂ ਹੋਇਆ ਨਾ ਜੀ। ਨੇ ਤੁਹਾਨੂੰ ਦੱਸਾਂ, ਲਾ ਲਓ ਵੀ ਹੁਣ ਇੱਥੇ ਮਾੜਾ ਜਿਹਾ ਵੀ ਬੰਦਾ ਕਰ ਮੱਛਰ ਐਂ ਛੱਡਦੇ ਨੇ ਜੀ। 10 ਮਿੰਟ ਮੀਂਹ ਪੈ ਜਾਏ, ਸਾਡੇ ਚਿੱਕੜ 'ਚ ਝਾੜ ਹੋਣੀ ਹੋਣਾ ਜੀ ਇੱਥੇ। ਇਹ ਤਾਂ ਚਲੋ ਹੈਪੀ ਜੀ ਦਾ ਧੰਨਵਾਦ, ਇਹਨਾਂ ਨੇ ਜਿਹੜਾ ਮਾੜਾ ਮੋਟਾ ਮਸਲਾ ਉਠਾਇਆ, ਸਸਤਾ ਕਹਿਣਾ ਵੀ ਮਾੜਾ ਮੋਟਾ ਇਹਦਾ ਮੁੱਦਾ ਚੱਕਿਆ ਜਾਵੇ ਜੀ, ਸਾਨੂੰ ਚਲੋ ਰਾਹਤ ਮਿਲੇ ਜੀ। ਹੁਣ ਇਹ ਮੰਨ ਲਓ ਕਿ ਇਹਨਾਂ ਨੇ ਪੈਸੇ ਲਾ ਕੇ ਵੀ ਕੋਈ ਫਾਇਦਾ ਨਹੀਂ ਹੋਇਆ ਜੀ ਇਹਦਾ। ਹੁਣ ਇਹ ਡਬਲ ਪੱਟ ਪਟਈਆ ਕਰਾ ਕੇ ਸੀਵਰੇਜ ਕਰਕੇ ਦੁਬਾਰਾ ਇਹਨੂੰ ਖੜਾ ਕਰਨਗੇ। ਕੋਈ ਬੀਹੀ ਨੀਵੀਂ ਆ, ਕੋਈ ਉੱਚੀ ਆ, ਸਾਰਾ ਪਾਣੀ ਇੱਥੇ ਆ ਕੇ ਖੜਦਾ ਜੀ। ਪਰ ਉਹ ਚੱਕੀ ਤੇ ਲਾ ਲਓ ਜੀ, ਰਹਿੰਦਾ ਖੂੰਹਦਾ ਮੱਛਰ ਪੂਰੀਆਂ ਐਨ ਬਿਮਾਰੀਆਂ ਖਤਮ ਕਰਕੇ ਜੀ ਇਹ ਸਰਕਾਰ ਨੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਜੀ ਵੀ ਇਹਨਾਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਰੰਗਲਾ ਪੰਜਾਬ ਬਣਾਇਆ ਜਾਵੇ ਜੀ ਇਹਨੂੰ। ਜਿਵੇਂ ਪਹਿਲਾਂ ਸੋਨੇ ਦੀ ਚਿੜੀ ਕਹਿੰਦੇ ਤੇ ਜੀ, ਹੁਣ ਤਾਂ ਇਹ ਲਾ ਲਓ ਵੀ ਗੰਦਲਾ ਹੀ ਕਰ ਰੱਖਿਆ ਜੀ ਇਹਨਾਂ ਨੇ, ਗੰਦਲਾ ਪੰਜਾਬ ਜੀ ਜਾਂ ਵੀ।
ਸਰ, ਆਪਣਾ ਨਾਮ ਜੀ?
ਹਰਭਜਨ ਸਿੰਘ ਹੈਪੀ, ਭਵਾਨੀਗੜ੍ਹ ਜੀ।
ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਇਹ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਨਾਅਰੇਬਾਜ਼ੀ ਜਿਹੜੀ ਹੋਈ ਹੈ ਜੀ, ਇਹ ਜੋ ਤੁਸੀਂ ਜਿੱਥੇ ਖੜੇ ਆ ਜੀ ਅਸੀਂ ਸਾਰੇ ਇਕੱਠੇ ਹੋ ਕੇ, ਇਹ ਭਵਾਨੀਗੜ੍ਹ ਦਾ ਮੇਨ ਵਾਟਰ ਵਰਕਸ ਟਿਊਬਵੈੱਲ ਹੈਗਾ, ਜਿੱਥੋਂ ਕਿ ਸਾਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਸਪਲਾਈ ਹੁੰਦਾ ਹੈਗਾ, ਪਰ ਇਹਦਾ ਹਾਲ ਤੁਸੀਂ ਦੇਖ ਸਕਦੇ ਹੋਗੇ, ਕਿੱਡੇ ਕਿੱਡੇ ਕੂੜੇ ਦੇ ਢੇਰ ਇੱਥੇ ਲੱਗੇ ਹੋਏ ਨੇਗੇ। ਅੱਜ 5 ਦਿਨ ਹੋ ਗਏ, ਇਹ ਕੂੜੇ ਨੂੰ ਕੋਈ ਵੀ ਨਗਰ ਕੌਂਸਲ ਦਾ ਕਰਮਚਾਰੀ ਜਿਹੜਾ ਹੈਗਾ ਉਹ ਚੱਕਣ ਵਾਸਤੇ ਨਹੀਂ ਆਇਆ, ਨਾ ਹੀ ਇੱਥੇ ਐਸਆਈ ਸੈਨੇਟਰੀ ਇੰਸਪੈਕਟਰ। ਅਸੀਂ ਉਹਨੂੰ ਬਾਰ-ਬਾਰ ਬੇਨਤੀਆਂ ਕਰ ਚੁੱਕੇ ਆਂਗੇ, ਥੱਕ ਚੁੱਕੇ ਆਂ, ਪਰ ਉਸ ਬੰਦੇ ਨੇ ਇੱਕ ਵਾਰੀ ਵੀ ਆ ਕੇ ਮੌਕਾ ਦੇਖਣਾ ਇੱਥੇ ਮੁਨਾਸਬ ਨਹੀਂ ਸਮਝਿਆ। ਦੂਸਰੇ ਪਾਸੇ ਇਸ ਵਾਟਰ ਬਾਕਸ ਤੋਂ ਸਾਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਸਪਲਾਈ ਹੁੰਦਾ ਹੈਗਾ। ਜੇ ਤੁਸੀਂ ਇਹ ਗਰਾਊਂਡ ਦੇ ਅੰਦਰ ਜਾ ਕੇ ਇਹਦੀ ਦਸ਼ਾ ਦੇਖੋ ਤਾਂ ਦੁਰਦਸ਼ਾ ਹੋਈ ਪਈ ਆ, ਜਿਹੜੀ ਕਿ ਨਰਕ ਨੂੰ ਵੀ ਮਾਤ ਪਾਉਂਦੀ ਹੈਗੀ। ਨਰਕ ਤੋਂ ਵੀ ਹੇਠਾਂ ਜੇ ਕੋਈ ਆਪਾਂ ਕਹਿ ਸਕਦੇ ਹਾਂ ਤਾਂ ਉਹ ਨਗਰ ਕੌਂਸਲ ਭਵਾਨੀਗੜ੍ਹ ਦਾ ਵਾਟਰ ਬਾਕਸ ਭਵਾਨੀਗੜ੍ਹ ਇਹ 1 ਨੰਬਰ ਟਿਊਬਵੈੱਲ ਹੈਗਾ। ਇੱਥੋਂ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਹੈਗਾ ਉਹ ਪੈਦਾ ਹੋਇਆ ਹੈਗਾ। ਬਾਰਿਸ਼ਾਂ ਦਾ ਸਮਾਂ ਚੱਲ ਰਿਹਾ, ਨਗਰ ਕੌਂਸਲ ਭਵਾਨੀਗੜ੍ਹ ਦਾ ਸਫਾਈ ਵੱਲ ਕੋਈ ਧਿਆਨ ਨਹੀਂ ਹੈਗਾ। ਐਮਐਲਏ ਨਰਿੰਦਰ ਕੌਰ ਭਰਾਜ ਜਿਹੜੀ ਸੱਤਾ 'ਚ ਆਉਣ ਤੋਂ ਪਹਿਲਾਂ ਇੱਕ ਛੋਟੇ ਜਿਹੇ ਟੋਏ ਦੇ ਵਿੱਚ ਜਾ ਕੇ ਖੜੇ ਪਾਣੀ ਦੇ ਵਿੱਚ ਵੀ ਕਹਿ ਦਿੰਦੀ ਸੀਗੀ ਜੀਰੀ ਦੀ ਗੁੱਛੀ ਫੜ ਕੇ ਵੀ ਇੱਥੇ ਅਸੀਂ ਜੀਰੀ ਲਾਵਾਂਗੇ ਜੀ, ਕਾਂਗਰਸ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ, ਕੁਝ ਹੋਰ ਨਹੀਂ ਕੀਤਾ। ਅੱਜ ਮੈਨੂੰ ਇਹ ਲੱਗਦਾ ਹੈਗਾ ਵੀ ਉਹਦੇ ਅੱਖਾਂ ਦੇ ਉੱਪਰ ਜਿਹੜਾ ਸੱਤਾ ਦੀ ਜਿਹੜੀ ਪੱਟੀ ਹੈਗੀ ਉਹ ਬੰਨੀ ਹੋਈ ਹੈਗੀ, ਜਿਹਦੇ ਕਰਕੇ ਉਹਨੂੰ ਸਾਰਾ ਕੁਝ ਹਰਾ ਹਰਾ ਦਿਸ ਰਿਹਾ ਹੈਗਾ। ਉਹਨੂੰ ਭਵਾਨੀਗੜ੍ਹ ਸ਼ਹਿਰ ਦਾ ਜਾਂ ਸੰਗਰੂਰ ਹਲਕੇ ਦਾ ਜਿਹੜਾ ਬੁਰਾ ਹਾਲ ਆ ਉਹ ਦਿਖਾਈ ਨਹੀਂ ਦੇ ਰਿਹਾ।
ਮੰਗ ਕੀ ਕਰ ਰਹੇ ਹੋ?
ਮੰਗ ਤਾਂ ਇਹੋ ਹੀ ਹੈ ਜੀ, ਦੇਖੋ ਇਹ ਬਿਮਾਰੀਆਂ ਫੈਲਣ ਦਾ ਖਤਰਾ ਹੈਗਾ, ਇਹ ਸਾਫ਼ ਸਫਾਈ ਦਾ ਜਿਹੜਾ ਪੁਖਤਾ ਪ੍ਰਬੰਧ ਹੋਵੇ। ਇਸ ਵਾਟਰ ਬਾਕਸ ਗਰਾਊਂਡ ਦੇ ਵਿੱਚ ਜਿਹੜਾ ਕੂੜਾ ਕਰਕਟ ਸੁੱਟਿਆ ਜਾਂਦਾ ਹੈਗਾ, ਇਹਨੂੰ ਇੱਥੋਂ ਬੰਦ ਕਰਕੇ ਲੋਕਾਂ ਨੂੰ, ਪਬਲਿਕ ਨੂੰ ਕੂੜੇ ਵਾਸਤੇ ਕੋਈ ਹੋਰ ਥਾਂ ਜਿਹੜੀ ਹੈਗੀ ਉਹ ਪ੍ਰੋਵਾਈਡ ਕਰਵਾਈ ਜਾਵੇ।
ਹਾਂਜੀ।
ਮੇਰਾ ਨਾਮ ਪਾਲੀ ਸ਼ਰਮਾ ਜੀ।
ਪਾਲੀ ਸ਼ਰਮਾ ਜੀ, ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਵਿੱਚ ਨਾਅਰੇਬਾਜ਼ੀ ਕੀਤੀ ਗਈ ਹੈ?
ਇਹ ਜੀ ਜਿਵੇਂ ਸਾਡੇ ਭਾਈ ਹੈਪੀ ਨੇ ਦੱਸਿਆ ਹੈ, ਉਰੇ ਜਿਹੜਾ ਗੰਦ ਪੈਂਦਾ ਇਹਦੇ ਕਰਕੇ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਪਾਣੀ ਜਿਹੜਾ ਨਾਲੀਆਂ ਦਾ ਹੈਗਾ ਉਹ ਵਾਟਰ ਬਾਕਸ ਦੇ ਅੰਦਰ ਸਾਰਾ ਡੁੱਲਦਾ ਜੀ। ਉੱਥੇ ਤੁਸੀਂ ਜਾ ਕੇ ਦੇਖੋ ਜੀ, ਖੱਡਾ ਕੀਤਾ ਹੋਇਆ ਹੈ ਇਹਨਾਂ ਨੇ। ਪਾਣੀ ਜਦੋਂ ਇੱਥੇ ਖੜ ਜਾਂਦਾ ਗੰਦਾ ਪਾਣੀ, ਉਹ ਸਾਰਾ ਵਾਟਰ ਬਾਕਸ 'ਚ ਜਾਂਦਾ ਹੈ। ਗਾਹਾਂ ਜਾ ਕੇ ਦੇਖੋ ਜੀ, ਪਾਣੀ ਬਹੁਤ ਖੜਾ ਹੈਗਾ, ਮੱਛਰ ਮੱਖੀ ਬਹੁਤ ਉਹ ਹੈ। ਕਾਸੇ ਦੀ ਸਫਾਈ ਨਹੀਂ ਹੈਗੀ, ਨਾਲੇ ਭਰੇ ਪਏ ਨੇ ਇਹਨਾਂ ਦੇ, ਕੋਈ ਨਾ ਸੁਣਨ ਵਾਲਾ ਨਾ ਕਰਨ ਵਾਲਾ। ਜੇ ਆਪਾਂ ਇਸੇ ਤਰ੍ਹਾਂ ਦੇਖੀਏ ਬਾਜ਼ਾਰ ਦੇ ਵਿੱਚ ਹੀ ਆ, ਮੇਸ਼ੀ ਬਿਸਕੁਟਾਂ ਦੀ ਦੁਕਾਨ ਦੇ ਲਵੇ, ਉੱਥੇ ਹਰ ਟਾਈਮ ਪਾਣੀ, ਗੰਦਾ ਪਾਣੀ ਖੜਾ ਹੀ ਰਹਿੰਦਾ ਹੈ। ਸਫਾਈ ਦਾ ਕੋਈ ਨਾਮੋ ਨਿਸ਼ਾਨ ਹੈ ਹੀ ਨਹੀਂ ਇੱਥੇ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਬਾਰੇ?
ਪੰਜਾਬ ਸਰਕਾਰ ਦੀ ਇਹੀ ਨਾਕਾਮੀ ਕਹਾਂਗੇ ਜੀ ਅਸੀਂ, ਜੇ ਸਫਾਈ ਨਹੀਂ ਕਰਾ ਸਕਦੇ ਇਹ।
ਹੈਲੋ।
ਹੈਲੋ।
ਹਾਂਜੀ ਸਾਹਿਬ ਜੀ।
ਨਮਸਕਾਰ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਅੱਛਾ ਸਰ, ਅੱਜ ਨਾਅਰੇਬਾਜ਼ੀ ਕੀਤੀ ਹੈ ਪਾਣੀ ਵਾਲੀ ਟੈਂਕੀ ਲਵੇ ਜੀ ਸ਼ਹਿਰ ਵਾਸੀਆਂ ਨੇ।
ਕਦੋਂ ਵੀਰ ਜੀ?
ਅੱਜ ਹੁਣੇ ਜੀ, ਹਜੇ 15 ਕੁ ਮਿੰਟ ਹੋਏ ਨੇ ਜੀ।
ਕਾਹਦੇ ਪਿੱਛੇ ਵੀਰ ਜੀ?
ਇਹ ਕੂੜਾ ਜਿਹੜਾ ਉਹ ਹੈ ਮਤਲਬ ਕਿ ਨਗਰ ਕੌਂਸਲ ਦੇ ਗੇਟ ਦੇ ਵਿੱਚ ਪਿਆ ਜੀ, ਲੋਕ ਉੱਥੇ ਕੂੜਾ ਸਿੱਟ ਰਹੇ ਨੇ। ਅੱਗੇ ਟਰਾਲੀ ਖੜੀ ਹੁੰਦੀ ਸੀ, ਟਰਾਲੀ 'ਚ ਪਾ ਕੇ ਚਲਾ ਜਾਂਦਾ ਸੀਗਾ, ਪਰ ਹੁਣ ਕਾਰਨ ਇਹ ਹੈ ਕਿ ਕੂੜਾ ਬਾਰ ਦੇ ਵਿੱਚ ਪਿਆ ਹੈ, ਪੂਰੀ ਗੰਦੀ ਸਮੈਲ ਆ ਰਹੀ ਹੈ ਤੇ ਪਾਣੀ ਖੜਾ ਰਹਿੰਦਾ ਹੈ। ਉਹ ਗਾਹਾਂ ਚੌਂਕ ਦੇ ਵਿੱਚ, ਉੱਥੋਂ ਵੀ ਗੰਦੀ ਸਮੈਲ ਆ ਰਹੀ ਹੈ ਤੇ ਲੋਕ ਗਿਰਦੇ ਨੇ, ਕਈਆਂ ਦੇ ਹਾਂਸ ਟੁੱਟ ਗਏ ਜੀ ਡਿੱਗ ਕੇ।
ਇਹ ਜੋਗਿੰਦਰ ਜੋਗਿੰਦਰ ਨਗਰ ਦੀ ਗੱਲ ਹੈ ਵੀਰ ਜੀ?
ਨਹੀਂ ਜੀ ਨਹੀਂ, ਇਹ ਆਪਣਾ ਭਵਾਨੀਗੜ੍ਹ ਪਾਣੀ ਵਾਲੀ ਟੈਂਕੀ ਲਵੇ ਜੀ।
ਪਾਣੀ ਵਾਲੀ ਟੈਂਕੀ ਲਵੇ?
ਹਾਂਜੀ ਹਾਂ।
ਹੈਗੀ ਹੈ ਵੀਰ ਜੀ, ਮੈਂ ਨਾ ਐਕਚੁਅਲੀ ਨਾ ਮਿਸਤਰੀ ਨੂੰ ਕਿਹਾ ਹੋਇਆ।
ਉਹ 5 ਦਿਨ ਹੋ ਗਏ ਜੀ, ਕੂੜਾ ਉੱਥੇ ਦੇ ਉੱਥੇ ਹੀ ਪਿਆ ਜੀ।
ਮੈਂ ਦੱਸਦਾ ਵੀਰ ਜੀ ਕੀ ਉੱਥੇ ਪ੍ਰੋਬਲਮ ਆ ਰਹੀ ਹੈ ਸਾਨੂੰ। ਉੱਥੇ ਨਾ ਸਾਡਾ ਇਹ ਜਦੋਂ ਮੋਟਰ ਬਣੀ ਸੀਗੀ ਤਾਂ ਗੇਟ ਟੁੱਟ ਗਿਆ ਸੀਗਾ।
ਜੀ।
ਉਹ ਗੇਟ ਟੁੱਟੇ ਕਾਰਨ ਹੁਣ ਮੈਂ ਉੱਥੇ ਕੋਈ ਵਹੀਕਲ ਖੜ੍ਹਾ ਨਹੀਂ ਰਿਹਾ, ਕਿਉਂਕਿ ਮੈਨੂੰ ਇਹ ਡਰ ਹੈ ਵੀ ਕਿਤੇ ਕੋਈ ਉੱਥੇ ਚੋਰੀ ਚੂਰੀ ਨਾ ਹੋ ਜੇ।
ਜੀ ਜੀ।
ਅਤੇ ਬਸ ਉਹ ਮੈਂ ਨਾ ਮਿਸਤਰੀ ਨੂੰ ਪਰਸੋਂ ਮੈਂ ਕਹਿ ਕੇ ਆਇਆ ਸੀਗਾ।
ਜੀ।
ਪਰ ਹੁਣ ਬਾਰਿਸ਼ ਵਿੱਚ ਵਿੱਚ ਪੈ ਜਾਂਦੀ ਵੀਰ ਜੀ, ਬਾਰਿਸ਼ 'ਚ ਫਿਰ ਕੰਮ ਨਹੀਂ ਹੋਣਾ ਉੱਥੇ।
ਜੀ ਜੀ।
ਮੈਂ ਸੋਚਦਾ ਵੀ ਇੱਕ ਦੋ ਦਿਨ ਹੋਰ ਥੋੜ੍ਹਾ ਜਿਹਾ ਖੜ੍ਹ ਜਾਈਏ, ਉਹਦੇ ਬਾਅਦ ਮੈਂ ਉੱਥੇ ਗੇਟ ਲਵਾ ਲੈਂਦਾ ਵੀਰ ਜੀ, ਫਿਰ ਉੱਥੇ ਟਰਾਲੀ ਖੜ੍ਹਾਉਣੀ ਹੈ ਮੈਂ।
ਜੀ ਜੀ। ਅਤੇ ਅੰਦਰ ਵੀ ਪੂਰਾ ਮਤਲਬ ਕਿ ਪਸ਼ੂ ਖੜ੍ਹੇ ਨੇ, ਅਵਾਰਾ ਪਸ਼ੂ ਬੈਠੇ ਨੇ ਜੀ, ਠੀਕ ਹੈ, ਅਤੇ ਪੂਰਾ ਗੰਦਾ ਪਾਣੀ ਖੜ੍ਹਾ ਜੀ ਅੰਦਰ ਵੀ, ਅੰਦਰੋਂ ਵੀ ਨਿਕਾਸ ਨਹੀਂ ਹੋ ਰਿਹਾ ਪਾਣੀ ਦਾ ਜੀ।
ਚਲੋ ਜਿਹੜੀ ਪਬਲਿਕ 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 ਹਾਂਜੀ ਹਾਂਜੀ। ਅੰਦਰੋਂ ਮੈਂ ਦੇਖ ਲੈਂਦਾ ਵੀਰ ਜੀ ਇੱਕ ਵਾਰੀ ਵੀ ਕੀ ਉਹ ਪਾਣੀ ਉੱਧਰ ਕਿੱਧਰੋਂ ਟ੍ਰਾਂਸਫਰ ਹੋਣਾ ਉਹ।
ਹਾਂਜੀ ਹਾਂ, ਉਹ ਦੇਖ ਲਓ ਅਤੇ ਉਹ ਪਾਣੀ ਮਤਲਬ ਕਿ ਜਿਹੜੀ ਪਾਣੀ ਵਾਲੀ ਟੈਂਕੀ ਵਿੱਚ ਪਾਣੀ ਜਾ ਰਿਹਾ ਇਸ ਹਿਸਾਬ ਨਾਲ ਤਾਂ।
ਕੋਈ ਨਾ ਵੀਰ ਜੀ, ਮੈਂ ਦੇਖ ਲੈਂਦਾ ਸਰ, ਦੇਖ ਲੈਂਦਾ ਜੀ।
ਹਾਂ, ਠੀਕ ਹੈ ਸਰ।
ਓਕੇ ਵੀਰ ਜੀ।